ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਤੁਹਾਡਾ? ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰੱਖੇ। ਅੱਜ ਰਸੋਈ 'ਚ ਬਣਨ ਲੱਗੇ ਨੇ ਬ੍ਰੈਡ ਰੋਲਸ। ਚਲੋ ਫਿਰ ਆਪਾਂ ਇਹਨੂੰ ਦੇਖੀਏ। ਇਸ ਦੇ ਲਈ ਮੈਂ ਲਈ ਹੈ ਫੁੱਲ ਗੋਭੀ ਅਤੇ ਥੋੜ੍ਹੇ ਜਿਹੇ ਲਏ ਨੇ ਬ੍ਰੈਡ। ਤੁਸੀਂ ਇਸ ਦੀ ਜਗ੍ਹਾ ਬਰਾਊਨ ਬ੍ਰੈਡ ਵੀ ਲੈ ਸਕਦੇ ਹੋ। ਗੋਭੀ ਨੂੰ ਆਪਾਂ ਹੁਣ ਕੱਟ ਲਵਾਂਗੇ ਅਤੇ ਇਸ ਵਿੱਚ ਮੈਂ ਕੁਛ ਤੁਹਾਨੂੰ ਦੱਸੀਆਂ ਨੇ ਟਿਪਸ ਐਂਡ ਟ੍ਰਿਕਸ, ਜਿਸ ਦੇ ਲਈ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ ਤਾਂ ਜੋ ਤੁਹਾਡੇ ਬ੍ਰੈਡ ਰੋਲਸ ਵੀ ਵਧੀਆ ਬਣ ਕੇ ਤਿਆਰ ਹੋਣ। ਆਪਣੀ ਗੋਭੀ ਹੁਣ ਕੱਟੀ ਗਈ ਹੈ। ਇਸ ਨੂੰ ਆਪਾਂ ਇੱਕ ਸਟੇਨਰ ਟੋਕਰੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਧੋ ਕੇ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ ਤੇ ਇਸ ਦੇ ਉੱਪਰ ਪਾ ਦੇਵਾਂਗੇ ਥੋੜ੍ਹਾ ਜਿਹਾ ਪਾਣੀ, ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਨਮਕ ਅਤੇ ਇਹ ਸਭ ਕੁਛ ਪਾ ਕੇ ਰੱਖ ਦੇਵਾਂਗੇ ਆਪਾਂ ਇਸ ਨੂੰ ਗੈਸ ਦੇ ਉੱਪਰ ਉਬਾਲਣ ਦੇ ਲਈ। ਜਿੰਨਾ ਟਾਈਮ ਗੋਭੀ ਉਬਲਦੀ ਹੈ, ਓਨਾ ਟਾਈਮ ਤੱਕ ਆਪਾਂ ਇਹ ਵਾਲੇ ਪਿਆਜ਼ ਤੇ ਧਨੀਏ ਨੂੰ ਬਰੀਕ ਬਰੀਕ ਕੱਟ ਲਵਾਂਗੇ। ਤੁਸੀਂ ਇਸ ਦੀ ਜਗ੍ਹਾ ਤੇ ਕੁਛ ਹੋਰ ਵੀ ਸਬਜ਼ੀਆਂ ਮਾੜੀਆਂ ਮੋਟੀਆਂ ਐਡ ਕਰ ਸਕਦੇ ਹੋ, ਹਰੀ ਮਿਰਚ ਵੀ ਐਡ ਕਰ ਸਕਦੇ ਹੋ। ਮੈਂ ਥੋੜ੍ਹੀ ਜਿਹੀ ਸਿਰਫ ਲਾਲ ਮਿਰਚ ਹੀ ਪਾਈ ਹੈ ਤੇ ਸਬਜ਼ੀਆਂ ਵਿੱਚ ਮੈਂ ਸਿਰਫ ਇਹੀ ਵਾਲੀਆਂ ਸਬਜ਼ੀਆਂ ਲਈਆਂ ਹੈ। ਹੁਣ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਚੰਗੀ ਲੱਗੀ ਤਾਂ ਮੈਨੂੰ ਲਾਈਕ ਕਰ ਦਿਓ ਤੇ ਛੋਟਾ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਲੱਗਦੀ ਹੈ। ਛੋਟੀ ਛੋਟੀਆਂ ਚੀਜ਼ਾਂ ਵੀ ਬਹੁਤ ਖੁਸ਼ੀ ਦਿੰਦੀਆਂ ਨੇ ਤੇ ਅੱਗੇ ਹੋਰ ਵੀਡੀਓ ਵਿੱਚ ਕੰਮ ਕਰਨ ਦੀ ਮੋਟੀਵੇਸ਼ਨ ਮਿਲਦੀ ਹੈ ਕਿ ਚੰਗੀ ਤਰ੍ਹਾਂ ਹੋਰ ਕੰਮ ਆਪਾਂ ਕਰੀਏ। ਹੁਣ ਆਪਾਂ ਧਨੀਏ ਨੂੰ ਵੀ ਬਰੀਕ ਬਰੀਕ ਕੱਟ ਲਿਆ ਹੈ ਤੇ ਮੈਂ ਇਸ ਤੋਂ ਬਾਅਦ ਵਿੱਚ ਲੈ ਲੂੰਗੀ ਇੱਕ ਬਾਊਲ ਤੇ ਆਪਾਂ ਇਸ ਦੇ ਉੱਪਰ ਰੱਖ ਕੇ ਉਹੀ ਵਾਲੀ ਸਟੇਨਰ ਟੋਕਰੀ ਦੇ ਨਾਲ ਗੋਭੀ ਨੂੰ ਛਾਣ ਲਵਾਂਗੇ, ਕਿਉਂਕਿ ਆਪਣੀ ਗੋਭੀ ਹੁਣ ਬਿਲਕੁਲ ਉਬਲ ਚੁੱਕੀ ਹੈ। ਮੈਂ ਇਹ ਪਚਾਨਵੇਂ ਪਰਸੈਂਟ ਤੱਕ ਕੁੱਕ ਕੀਤੀ ਹੈ। ਇੱਥੇ ਇੱਕ ਖਾਸ ਟਿਪ ਹੈ, ਜਿਸ ਦੇ ਲਈ ਮੈਂ ਇੱਕ ਬਾਊਲ ਲਿਆ ਹੈ ਅਤੇ ਗੋਭੀ ਨੂੰ ਮੈਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਪਾਣੀ ਨਿਚੋੜ ਦੂੰਗੀ, ਕਿਉਂਕਿ ਇਹ ਇੱਕ ਖਾਸ ਟਿਪ ਹੈ। ਉਬਾਲਣ ਤੋਂ ਬਾਅਦ ਵਿੱਚ ਵੀ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜਨਾ ਪੈਂਦਾ ਹੈ ਤਾਂ ਜੋ ਪਾਣੀ ਇਸ ਵਿੱਚ ਨਾ ਰਹੇ ਤੇ ਆਪਣੇ ਤਲਣ ਸਮੇਂ ਬ੍ਰੈਡ ਰੋਲ ਨਾ ਫਟਣ। ਗੋਭੀ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਲੈ ਲਿਆ ਹੈ। ਹੁਣ ਇਸ ਵਿੱਚ ਪਾਉਂਦੇ ਹਾਂ ਕੁਛ ਮਸਾਲੇ, ਜਿਵੇਂ ਧਨੀਆ ਪਾਊਡਰ ਪਾਇਆ ਹੈ, ਲਾਲ ਮਿਰਚ ਪਾਊਡਰ, ਹਲਦੀ ਮੈਂ ਇਸ ਵਿੱਚ ਨਹੀਂ ਪਾਈ ਕਿਉਂਕਿ ਆਪਾਂ ਉਬਾਲਣ ਦੇ ਸਮੇਂ ਪਾ ਲਈ ਸੀ ਗੋਭੀ ਦੇ ਵਿੱਚ, ਤੇ ਥੋੜ੍ਹਾ ਜਿਹਾ ਪਾਇਆ ਹੈ ਗਰਮ ਮਸਾਲਾ। ਨਮਕ ਟੇਸਟ ਦੇ ਅਕੋਰਡਿੰਗ ਹੀ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਕੱਟੀਆਂ ਹੋਈਆਂ ਸਬਜ਼ੀਆਂ, ਜਿਵੇਂ ਕਿ ਪਿਆਜ਼ ਤੇ ਧਨੀਆ ਕੱਟਿਆ ਸੀ, ਉਸ ਨੂੰ ਪਾ ਲਵਾਂਗੇ ਤੇ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਆਪਾਂ ਇਸ ਨੂੰ ਮਿਕਸ। ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ।
ਹੁਣ ਆਪਣਾ ਇਹ ਸਾਰਾ ਮਿਕਸਚਰ ਹੋ ਚੁੱਕਿਆ ਹੈ ਤਿਆਰ। ਆਪਾਂ ਹੁਣ ਲੈ ਲਵਾਂਗੇ ਬ੍ਰੈਡ, ਉਸਦੇ ਕਿਨਾਰਿਆਂ ਨੂੰ ਕੱਟ ਲਵਾਂਗੇ। ਕਿਨਾਰਿਆਂ ਨੂੰ ਸੁੱਟਿਓ ਨਾ, ਬ੍ਰੈਡ ਕ੍ਰਮਸ ਬਣਾ ਸਕਦੇ ਹੋ। ਹੋਰ ਵੀ ਬਹੁਤ ਸਾਰੀਆਂ ਰੈਸਪੀਜ਼ ਨੇ ਜੋ ਇਹਨਾਂ ਦੇ ਨਾਲ ਬਣਦੀਆਂ ਨੇ। ਜੇਕਰ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਇਸ ਤੋਂ ਵੀ ਵਧੀਆ ਜਿਹਾ ਰੈਸਿਪੀ ਬਣਾ ਕੇ ਦੱਸੂੰਗੀ, ਪਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਲੈ ਲਵਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ, ਜਿਸ ਵਿੱਚ ਆਪਾਂ ਬ੍ਰੈਡ ਨੂੰ ਭਿਓਵਾਂਗੇ, ਪਰ ਜ਼ਿਆਦਾ ਨਹੀਂ, ਸਿਰਫ ਆਪਾਂ ਇਸ ਨੂੰ ਨਮੀ ਦੇਣੀ ਹੈ। ਇਹ ਵੀ ਹੈ ਇੱਕ ਖਾਸ ਟਿਪ, ਕਿਉਂਕਿ ਆਪਾਂ ਜਦੋਂ ਜ਼ਿਆਦਾ ਭਿਓ ਲੈਂਦੇ ਹਾਂ ਤਾਂ ਉਹ ਬਹੁਤ ਜ਼ਿਆਦਾ ਗਿੱਲਾ ਹੋ ਜਾਂਦਾ ਹੈ, ਜਿਸ ਦੇ ਨਾਲ ਉਹ ਸਹੀ ਬ੍ਰੈਡ ਰੋਲਸ ਦੀ ਸ਼ੇਪ ਨਹੀਂ ਆਉਂਦੀ। ਬਸ ਥੋੜ੍ਹੀ ਥੋੜ੍ਹੀ ਨਮੀ ਹੀ ਦੇਣੀ ਹੈ ਇਸ ਨੂੰ। ਆਪਣਾ ਪਾ ਕੇ ਇਸ ਦੇ ਵਿੱਚ ਹੁਣ ਮਿਕਸਚਰ ਚੰਗੀ ਤਰ੍ਹਾਂ ਨਾਲ ਇਸ ਨੂੰ ਬੰਦ ਕਰਾਂਗੇ ਤੇ ਸ਼ੇਪ ਦੇ ਦੇਵਾਂਗੇ। ਇਹ ਬਿਲਕੁਲ ਉਸੇ ਸ਼ੇਪ ਵਿੱਚ ਤਿਆਰ ਹੋ ਜਾਊਗਾ ਜਿਵੇਂ ਦੀ ਸ਼ੇਪ ਆਪਾਂ ਇਸ ਨੂੰ ਦੇਣਾ ਚਾਹੁੰਦੇ ਹਾਂ। ਤੁਸੀਂ ਦੇਖ ਹੀ ਸਕਦੇ ਹੋ, ਬ੍ਰੈਡ ਰੋਲ ਬਿਲਕੁਲ ਜਿਹੋ ਜਿਹੀ ਸ਼ੇਪ ਮੈਂ ਚਾਹੁੰਦੀ ਸੀ ਉਵੇਂ ਦੀ ਸ਼ੇਪ ਵਿੱਚ ਬਣ ਕੇ ਇਹ ਤਿਆਰ ਹੋ ਚੁੱਕਿਆ ਹੈ। ਐਵੇਂ ਹੀ ਮੈਂ ਸਾਰੇ ਬ੍ਰੈਡ ਰੋਲਸ ਨੂੰ ਤਿਆਰ ਕਰ ਲਿਆ ਹੈ। ਗੈਸ ਦੇ ਉੱਪਰ ਮੈਂ ਪਹਿਲਾਂ ਹੀ ਤੇਲ ਰੱਖ ਲਿਆ ਸੀਗਾ ਅਤੇ ਉਹ ਗਰਮ ਹੋਣ ਤੋਂ ਬਾਅਦ ਵਿੱਚ ਮੈਂ ਇਹ ਵਾਲੇ ਬ੍ਰੈਡ ਰੋਲਸ ਪਾ ਦਿੱਤੇ ਨੇ ਤੇਲ ਦੇ ਵਿੱਚ। ਇੱਥੇ ਇੱਕ ਹੋਰ ਖਾਸ ਟ੍ਰਿਕ ਹੈ ਜਿਸ ਕਰਕੇ ਬ੍ਰੈਡ ਰੋਲਸ ਵਧੀਆ ਕਰੰਚੀ ਬਣਨਗੇ। ਉਸ ਦੇ ਲਈ ਜਿਹੜੀ ਆਪਣੀ ਆਂਚ ਹੈ ਉਸ ਨੂੰ ਸਲੋ ਕਰ ਦਿਓ ਅਤੇ ਇਸ ਸਲੋ ਆਂਚ ਦੇ ਉੱਪਰ ਹੀ ਆਪਾਂ ਇਸ ਨੂੰ ਹੌਲੀ ਹੌਲੀ ਕਰਕੇ ਤਲਾਂਗੇ। ਮਤਲਬ ਕਿ ਜਿੱਥੇ ਆਪਾਂ ਪੰਜ ਮਿੰਟ ਲਾਉਣੇ ਨੇ, ਉੱਥੇ ਆਪਾਂ ਸੱਤ ਮਿੰਟ ਲਾ ਕੇ ਇਹਨਾਂ ਨੂੰ ਬਣਾਵਾਂਗੇ। ਬਹੁਤ ਹੀ ਵਧੀਆ ਕ੍ਰਿਸਪੀ ਬਣਦੇ ਸੀ। ਦੇਖੋ ਕਿੰਨਾ ਵਧੀਆ ਕਲਰ ਆਇਆ ਹੈ ਇਹਨਾਂ ਦਾ, ਬਿਲਕੁਲ ਵੀ ਆਇਲੀ ਨਹੀਂ ਲੱਗ ਰਹੇ, ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਵੇਖਿਓ। ਗੋਭੀ ਵਾਲੇ ਬ੍ਰੈਡ ਰੋਲਸ ਬਹੁਤ ਨਾਲੇ ਤਾਂ ਹੈਲਦੀ ਹੁੰਦੇ ਨੇ, ਨਾਲੇ ਹਾਂ ਥੋੜ੍ਹਾ ਜਿਹਾ ਆਇਲ ਹੁੰਦਾ, ਪਰ ਆਪਣੇ ਘਰੇ ਬਣਾਈ ਹੋਈ ਚੀਜ਼ ਕਰਕੇ ਕੋਈ ਵੀ ਮਾੜੀ ਚੀਜ਼ ਦਾ ਅਸਰ ਨਹੀਂ ਹੁੰਦਾ। ਇਸ ਕਰਕੇ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਇੱਕ ਲਾਈਕ ਕਰਨਾ ਅਤੇ ਵੀਡੀਓ ਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਮੈਨੂੰ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਅਤੇ ਦੱਸਿਓ ਫਿਰ ਆਪਾਂ ਹੁਣ ਅਗਲੀ ਰੈਸਿਪੀ ਦੇ ਵਿੱਚ ਕੀ ਬਣਾਈਏ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਵਿੱਚ ਰੱਖੇ।